Dainik Savera News ਵੇਖਣ ਵਾਲੇ ਸਾਡੇ ਦਰਸ਼ਕਾਂ ਨੂੰ ਮੇਰਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ MLA ਦਫ਼ਤਰ ਦੇ ਵਿੱਚ, ਜਿੱਥੇ ਕਿ ਇੱਕ ਪਿਛਲੇ ਦਿਨੀ ਜਿਹੜੀ ਹੈ ਇੱਕ ਪਰਿਵਾਰ ਦੇ ਜਿਹੜੀ ਛੱਤ ਡਿੱਗਣ ਨਾਲ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਸੀ ਤੇ ਉਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਅੱਜ ਇੱਥੇ ਵਿਧਾਇਕ ਰਾਜਾ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਜੀ ਰਾਜਾ ਜੀ, ਅੱਜ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਸਹਾਇਤਾ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਇਹ ਜੁਲਾਈ ਮਹੀਨੇ ਦੇ ਵਿੱਚ ਬਰਸਾਤ ਦੇ ਨਾਲ ਇਸ ਪ੍ਰਿਯੰਕਾ ਦਾ ਪਤੀ ਅਤੇ ਇਹਦੀਆਂ ਦੋ ਲੜਕੀਆਂ, ਉਹ ਮਕਾਨ ਡਿੱਗਣ ਨਾਲ ਉਹਨਾਂ ਦੀ ਡੈਥ ਹੋ ਗਈ ਸੀਗੀ। ਤਾਂ ਇੱਥੋਂ ਕੇਸ ਬਣਾ ਕੇ ਸਰਕਾਰ ਨੂੰ ਭੇਜਿਆ ਸੀ, ਤਾਂ ਮਾਨ ਸਾਹਿਬ ਦੀ ਸਰਕਾਰ ਨੇ ਇਸ ਪਰਿਵਾਰ ਲਈ 12 ਲੱਖ ਰੁਪਈਆ ਜਿਹੜਾ ਭੇਜਿਆ ਸੀ, ਤਾਂ ਉਹ ਅੱਜ ਅਸੀਂ ਉਹਨੂੰ ਚੈੱਕ ਭੇਟ ਕੀਤਾ।
ਤੇ ਦੇਖਿਆ ਜਾਵੇ ਜਿਹੜੇ ਪਿਛਲੇ ਦਿਨੀ ਹੜ੍ਹ ਦੇ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਹੋਏ ਆ, ਉਹਨਾਂ ਦਾ ਹੁਣ ਪਾਣੀ ਉਤਰ ਚੁੱਕਾ, ਤੁਸੀਂ ਵੀ ਲਗਾਤਾਰ ਵਿਜ਼ਿਟ ਕਰ ਰਹੇ ਹੋ ਉੱਥੇ, ਕੀ ਕਹਿਣਾ?
ਅੱਜ ਅਸੀਂ ਫੱਤਾਕੁੱਲਾ ਪਿੰਡ ਹੈ, ਜਿੱਥੇ ਜਿਹੜਾ ਪੂਰੇ ਪਿੰਡ ਪਾਣੀ ਦੇ ਘਿਰਾਓ 'ਚ ਸੀ, ਤਾਂ ਉਹ ਪਾਣੀ ਉਤਰਨ ਦੇ ਬਾਅਦ ਅੱਜ ਮੈਂ ਘਰ ਘਰ ਜਾ ਕੇ ਵਿਜ਼ਿਟ ਕੀਤੀ ਆ ਔਰ ਲੋਕਾਂ ਨੂੰ ਪੁੱਛਿਆ ਵੀ ਕੀ ਚਾਹੀਦਾ, ਜਾਂ ਕਿਸੇ ਦੇ ਘਰ ਦੀ ਤਰੇੜ ਆਈ ਆ ਜਾਂ ਕਿਸੇ ਦੇ ਬਾਲੇ ਡਿੱਗ ਪਏ ਆ। ਉਹ ਸਾਰਾ ਮੈਂ ਪ੍ਰਸ਼ਾਸਨ ਸਾਡੇ ਨਾਲ ਨਾਇਬ ਸਾਹਿਬ, BDO ਸਾਹਿਬ ਔਰ ਸਾਰੇ ਹੀ ਸਟਾਫ ਨੇ ਜਾ ਕੇ ਅਸੀਂ ਇੰਸਪੈਕਸ਼ਨ ਕੀਤੀ ਹੈ, ਜੋ ਜੋ ਉਹਨਾਂ ਦੀਆਂ ਮੰਗਾਂ ਸੀ, ਕਿਉਂਕਿ ਹੱਲੇ ਉੱਥੇ ਕਿਉਂਕਿ ਪਾਣੀ ਆਉਣ ਕਰਕੇ ਜਿਹੜੇ ਪੱਠੇ ਸੀਗੇ ਉਹ ਖਰਾਬ ਹੋ ਗਏ ਆ, ਤੇ ਕਿਸੇ ਦੀਆਂ ਕਿੰਨੀਆਂ ਮੱਝਾਂ, ਕਿੰਨੇ ਡੰਗਰ, ਸਾਰਾ ਲਿਖ ਕੇ ਲਿਆਂਦਾ ਆ। ਉਸ ਹਿਸਾਬ ਨਾਲ ਅਸੀਂ ਜਿਹੜਾ ਚਾਰੇ ਦਾ ਪ੍ਰਬੰਧ, ਉਹ ਤਾਂ ਕੱਲ ਸਵੇਰ ਟਰਾਲੀ ਭੇਜ ਦੇਣੀ ਉਸ ਹਿਸਾਬ ਨਾਲ ਜਿੰਨੇ ਜਿੰਨੇ ਕਿਸੇ ਤੋਂ ਡੰਗਰ ਆ। ਤਾਂ ਜਿਨ੍ਹਾਂ ਦੇ ਘਰ ਤਰੇੜਾਂ ਆਈਆਂ ਸੀ ਜਾਂ ਬਾਲੇ ਸੀਗੇ ਡਿੱਗ ਪਏ ਆ, ਉਹ ਅਸੀਂ ਨੋਟ ਕਰਕੇ ਲਿਆਂਦੇ ਆ, ਉਹ ਸਰਕਾਰ ਨੂੰ ਭੇਜ ਦਿੱਤੇ ਜਾਣਗੇ, ਤਾਂ ਜਲਦੀ ਤੋਂ ਜਲਦੀ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਏਗਾ।
ਇਹ ਸਰ MLA ਸਾਹਿਬ ਜੀ ਨੇ ਦੱਸਿਆ ਕਿ ਜਿਹੜੀ ਪਿਛਲੇ ਦਿਨੀ ਜਿਹੜੀ ਇੱਕ ਪਰਿਵਾਰ ਦੇ ਉੱਤੇ ਆਫਤ ਆਈ ਸੀ, ਉਸ ਨੂੰ ਮੱਦੇਨਜ਼ਰ ਉਸ ਪਰਿਵਾਰ ਨੂੰ ਜਿਹੜਾ ਵਾ 12 ਲੱਖ ਰੁਪਏ ਦਾ ਜਿਹੜਾ ਇੱਕ ਚੈੱਕ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਦੇ ਹੋਏ ਇਹ ਵੀ ਆਖਿਆ ਕਿ ਮੈਂ ਹਰ ਇੱਕ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਘਰਾਂ ਦਾ ਜਿਹੜਾ ਦੌਰਾ ਕੀਤਾ, ਜੋ ਵੀ ਉਹਨਾਂ ਦੀ ਜ਼ਰੂਰਤ ਹੋਊਗੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੁਹੱਈਆ ਕਰਾਈ ਜਾਊਗੀ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ ਟਾਂਡਾ। Dainik Savera News ਵੇਖਣ ਵਾਲੇ ਸਾਡੇ ਦਰਸ਼ਕਾਂ ਨੂੰ ਮੇਰਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ MLA ਦਫ਼ਤਰ ਦੇ ਵਿੱਚ, ਜਿੱਥੇ ਕਿ ਇੱਕ ਪਿਛਲੇ ਦਿਨੀ ਜਿਹੜੀ ਹੈ ਇੱਕ ਪਰਿਵਾਰ ਦੇ ਜਿਹੜੀ ਛੱਤ ਡਿੱਗਣ ਨਾਲ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਸੀ ਤੇ ਉਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਅੱਜ ਇੱਥੇ ਵਿਧਾਇਕ ਰਾਜਾ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਜੀ ਰਾਜਾ ਜੀ, ਅੱਜ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਸਹਾਇਤਾ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਇਹ ਜੁਲਾਈ ਮਹੀਨੇ ਦੇ ਵਿੱਚ ਬਰਸਾਤ ਦੇ ਨਾਲ ਇਸ ਪ੍ਰਿਯੰਕਾ ਦਾ ਪਤੀ ਅਤੇ ਇਹਦੀਆਂ ਦੋ ਲੜਕੀਆਂ, ਉਹ ਮਕਾਨ ਡਿੱਗਣ ਨਾਲ ਉਹਨਾਂ ਦੀ ਡੈਥ ਹੋ ਗਈ ਸੀਗੀ। ਤਾਂ ਇੱਥੋਂ ਕੇਸ ਬਣਾ ਕੇ ਸਰਕਾਰ ਨੂੰ ਭੇਜਿਆ ਸੀ, ਤਾਂ ਮਾਨ ਸਾਹਿਬ ਦੀ ਸਰਕਾਰ ਨੇ ਇਸ ਪਰਿਵਾਰ ਲਈ 12 ਲੱਖ ਰੁਪਈਆ ਜਿਹੜਾ ਭੇਜਿਆ ਸੀ, ਤਾਂ ਉਹ ਅੱਜ ਅਸੀਂ ਉਹਨੂੰ ਚੈੱਕ ਭੇਟ ਕੀਤਾ।
ਤਾਂ ਦੇਖਿਆ ਜਾਵੇ, ਜਿਹੜੇ ਪਿਛਲੇ ਦਿਨੀ ਹੜ੍ਹ ਦੇ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਹੋਏ ਆ, ਉਹਨਾਂ ਦਾ ਹੁਣ ਪਾਣੀ ਉਤਰ ਚੁੱਕਾ, ਤੁਸੀਂ ਵੀ ਲਗਾਤਾਰ ਵਿਜ਼ਿਟ ਕਰ ਰਹੇ ਹੋ ਉੱਥੇ, ਕੀ ਕਹਿਣਾ?
ਅੱਜ ਅਸੀਂ ਫੱਤਾਕੁੱਲਾ ਪਿੰਡ ਹੈ, ਜਿੱਥੇ ਜਿਹੜਾ ਪੂਰੇ ਪਿੰਡ ਪਾਣੀ ਦੇ ਘਿਰਾਓ 'ਚ ਸੀ, ਤਾਂ ਉਹ ਪਾਣੀ ਉਤਰਨ ਦੇ ਬਾਅਦ ਅੱਜ ਮੈਂ ਘਰ ਘਰ ਜਾ ਕੇ ਵਿਜ਼ਿਟ ਕੀਤੀ ਆ ਔਰ ਲੋਕਾਂ ਨੂੰ ਪੁੱਛਿਆ ਵੀ ਕੀ ਚਾਹੀਦਾ, ਜਾਂ ਕਿਸੇ ਦੇ ਘਰ ਦੀ ਤਰੇੜ ਆਈ ਆ ਜਾਂ ਕਿਸੇ ਦੇ ਬਾਲੇ ਡਿੱਗ ਪਏ ਆ। ਉਹ ਸਾਰਾ ਮੈਂ ਪ੍ਰਸ਼ਾਸਨ ਸਾਡੇ ਨਾਲ ਨਾਇਬ ਸਾਹਿਬ, BDO ਸਾਹਿਬ ਔਰ ਸਾਰੇ ਹੀ ਸਟਾਫ ਨੇ ਜਾ ਕੇ ਅਸੀਂ ਇੰਸਪੈਕਸ਼ਨ ਕੀਤੀ ਹੈ, ਜੋ ਜੋ ਉਹਨਾਂ ਦੀਆਂ ਮੰਗਾਂ ਸੀ, ਕਿਉਂਕਿ ਹੱਲੇ ਉੱਥੇ ਕਿਉਂਕਿ ਪਾਣੀ ਆਉਣ ਕਰਕੇ ਜਿਹੜੇ ਪੱਠੇ ਸੀਗੇ ਉਹ ਖਰਾਬ ਹੋ ਗਏ ਆ, ਤੇ ਕਿਸੇ ਦੀਆਂ ਕਿੰਨੀਆਂ ਮੱਝਾਂ, ਕਿੰਨੇ ਡੰਗਰ, ਸਾਰਾ ਲਿਖ ਕੇ ਲਿਆਂਦਾ ਆ। ਉਸ ਹਿਸਾਬ ਨਾਲ ਅਸੀਂ ਜਿਹੜਾ ਚਾਰੇ ਦਾ ਪ੍ਰਬੰਧ, ਉਹ ਤਾਂ ਕੱਲ ਸਵੇਰ ਟਰਾਲੀ ਭੇਜ ਦੇਣੀ, ਉਸ ਹਿਸਾਬ ਨਾਲ ਜਿੰਨੇ ਜਿੰਨੇ ਕਿਸੇ ਤੋਂ ਡੰਗਰ ਆ। ਤਾਂ ਜਿਨ੍ਹਾਂ ਦੇ ਘਰ ਤਰੇੜਾਂ ਆਈਆਂ ਸੀ ਜਾਂ ਬਾਲੇ ਸੀਗੇ ਡਿੱਗ ਪਏ ਆ, ਉਹ ਅਸੀਂ ਨੋਟ ਕਰਕੇ ਲਿਆਂਦੇ ਆ, ਉਹ ਸਰਕਾਰ ਨੂੰ ਭੇਜ ਦਿੱਤੇ ਜਾਣਗੇ ਤਾਂ ਜਲਦੀ ਤੋਂ ਜਲਦੀ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਏਗਾ।
ਇਹ ਸਰ MLA ਸਾਹਿਬ ਜੀ ਨੇ ਦੱਸਿਆ ਕਿ ਜਿਹੜੀ ਪਿਛਲੇ ਦਿਨੀ ਜਿਹੜੀ ਇੱਕ ਪਰਿਵਾਰ ਦੇ ਉੱਤੇ ਆਫਤ ਆਈ ਸੀ, ਉਸ ਨੂੰ ਮੱਦੇਨਜ਼ਰ ਉਸ ਪਰਿਵਾਰ ਨੂੰ ਜਿਹੜਾ ਵਾ 12 ਲੱਖ ਰੁਪਏ ਦਾ ਜਿਹੜਾ ਇੱਕ ਚੈੱਕ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਦੇ ਹੋਏ ਇਹ ਵੀ ਆਖਿਆ ਕਿ ਮੈਂ ਹਰ ਇੱਕ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਘਰਾਂ ਦਾ ਜਿਹੜਾ ਦੌਰਾ ਕੀਤਾ, ਜੋ ਵੀ ਉਹਨਾਂ ਦੀ ਜ਼ਰੂਰਤ ਹੋਊਗੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੁਹੱਈਆ ਕਰਾਈ ਜਾਊਗੀ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ ਟਾਂਡਾ। Dainik Savera ਨਿਊਜ਼ ਵੇਖਣ ਵਾਲੇ ਸਾਡੇ ਦਰਸ਼ਕਾਂ ਨੂੰ ਮੇਰਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ MLA ਦਫ਼ਤਰ ਦੇ ਵਿੱਚ, ਜਿੱਥੇ ਕਿ ਇੱਕ ਪਿਛਲੇ ਦਿਨੀ ਜਿਹੜੀ ਹੈ ਇੱਕ ਪਰਿਵਾਰ ਦੇ ਜਿਹੜੀ ਛੱਤ ਡਿੱਗਣ ਨਾਲ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਸੀ, ਤੇ ਉਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਅੱਜ ਇੱਥੇ ਵਿਧਾਇਕ ਰਾਜਾ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਜੀ ਰਾਜਾ ਜੀ, ਅੱਜ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਸਹਾਇਤਾ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੁਲਾਈ ਮਹੀਨੇ ਦੇ ਵਿੱਚ ਬਰਸਾਤ ਦੇ ਨਾਲ ਇਸ ਪ੍ਰਿਯੰਕਾ ਦਾ ਪਤੀ ਅਤੇ ਇਹਦੀਆਂ ਦੋ ਲੜਕੀਆਂ, ਉਹ ਮਕਾਨ ਡਿੱਗਣ ਨਾਲ ਉਹਨਾਂ ਦੀ ਡੈਥ ਹੋ ਗਈ ਸੀਗੀ। ਤਾਂ ਇੱਥੋਂ ਕੇਸ ਬਣਾ ਕੇ ਸਰਕਾਰ ਨੂੰ ਭੇਜਿਆ ਸੀ, ਤਾਂ ਮਾਨ ਸਾਹਿਬ ਦੀ ਸਰਕਾਰ ਨੇ ਇਸ ਪਰਿਵਾਰ ਲਈ 12 ਲੱਖ ਰੁਪਈਆ ਜਿਹੜਾ ਭੇਜਿਆ ਸੀ, ਤਾਂ ਉਹ ਅੱਜ ਅਸੀਂ ਉਹਨੂੰ ਚੈੱਕ ਭੇਟ ਕੀਤਾ।
ਤਾਂ ਦੇਖਿਆ ਜਾਵੇ, ਜਿਹੜੇ ਪਿਛਲੇ ਦਿਨੀ ਹੜ੍ਹ ਦੇ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਹੋਏ ਆ, ਉਹਨਾਂ ਦਾ ਹੁਣ ਪਾਣੀ ਉਤਰ ਚੁੱਕਾ, ਤੁਸੀਂ ਵੀ ਲਗਾਤਾਰ ਵਿਜ਼ਿਟ ਕਰ ਰਹੇ ਹੋ ਉੱਥੇ, ਕੀ ਕਹਿਣਾ?
ਅੱਜ ਅਸੀਂ ਫੱਤਾਕੁੱਲਾ ਪਿੰਡ ਹੈ, ਜਿੱਥੇ ਜਿਹੜਾ ਪੂਰੇ ਪਿੰਡ ਪਾਣੀ ਦੇ ਘਿਰਾਓ 'ਚ ਸੀ, ਤਾਂ ਉਹ ਪਾਣੀ ਉਤਰਨ ਦੇ ਬਾਅਦ ਅੱਜ ਮੈਂ ਘਰ ਘਰ ਜਾ ਕੇ ਵਿਜ਼ਿਟ ਕੀਤੀ ਆ ਔਰ ਲੋਕਾਂ ਨੂੰ ਪੁੱਛਿਆ ਵੀ ਕੀ ਚਾਹੀਦਾ, ਜਾਂ ਕਿਸੇ ਦੇ ਘਰ ਦੀ ਤਰੇੜ ਆਈ ਆ ਜਾਂ ਕਿਸੇ ਦੇ ਬਾਲੇ ਡਿੱਗ ਪਏ ਆ। ਉਹ ਸਾਰਾ ਮੈਂ ਪ੍ਰਸ਼ਾਸਨ ਸਾਡੇ ਨਾਲ ਨਾਇਬ ਸਾਹਿਬ, BDO ਸਾਹਿਬ ਔਰ ਸਾਰੇ ਹੀ ਸਟਾਫ ਨੇ ਜਾ ਕੇ ਅਸੀਂ ਇੰਸਪੈਕਸ਼ਨ ਕੀਤੀ ਹੈ, ਜੋ ਜੋ ਉਹਨਾਂ ਦੀਆਂ ਮੰਗਾਂ ਸੀ, ਕਿਉਂਕਿ ਹੱਲੇ ਉੱਥੇ ਕਿਉਂਕਿ ਪਾਣੀ ਆਉਣ ਕਰਕੇ ਜਿਹੜੇ ਪੱਠੇ ਸੀਗੇ ਉਹ ਖਰਾਬ ਹੋ ਗਏ ਆ, ਤੇ ਕਿਸੇ ਦੀਆਂ ਕਿੰਨੀਆਂ ਮੱਝਾਂ, ਕਿੰਨੇ ਡੰਗਰ, ਸਾਰਾ ਲਿਖ ਕੇ ਲਿਆਂਦਾ ਆ। ਉਸ ਹਿਸਾਬ ਨਾਲ ਅਸੀਂ ਜਿਹੜਾ ਚਾਰੇ ਦਾ ਪ੍ਰਬੰਧ, ਉਹ ਤਾਂ ਕੱਲ੍ਹ ਸੁਬਾਹ ਟਰਾਲੀ ਭੇਜ ਦੇਣੀ ਉਸ ਹਿਸਾਬ ਨਾਲ ਜਿੰਨੇ ਜਿੰਨੇ ਕਿਸੇ ਤੋਂ ਡੰਗਰ ਆ। ਤਾਂ ਜਿਨ੍ਹਾਂ ਦੇ ਘਰ ਤਰੇੜਾਂ ਆਈਆਂ ਸੀ ਜਾਂ ਬਾਲੇ ਸੀਗੇ ਡਿੱਗ ਪਏ ਆ, ਉਹ ਅਸੀਂ ਨੋਟ ਕਰਕੇ ਲਿਆਂਦੇ ਆ, ਉਹ ਸਰਕਾਰ ਨੂੰ ਭੇਜ ਦਿੱਤੇ ਜਾਣਗੇ ਤਾਂ ਜਲਦੀ ਤੋਂ ਜਲਦੀ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਏਗਾ।
ਇਹ ਸਰ MLA ਸਾਹਿਬ ਜੀ ਨੇ ਦੱਸਿਆ ਕਿ ਜਿਹੜੀ ਪਿਛਲੇ ਦਿਨੀ ਜਿਹੜੀ ਇੱਕ ਪਰਿਵਾਰ ਦੇ ਉੱਤੇ ਆਫਤ ਆਈ ਸੀ, ਉਸ ਨੂੰ ਮੱਦੇਨਜ਼ਰ ਉਸ ਪਰਿਵਾਰ ਨੂੰ ਜਿਹੜਾ ਵਾ 12 ਲੱਖ ਰੁਪਏ ਦਾ ਜਿਹੜਾ ਇੱਕ ਚੈੱਕ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਦੇ ਹੋਏ ਇਹ ਵੀ ਆਖਿਆ ਕਿ ਮੈਂ ਹਰ ਇੱਕ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਘਰਾਂ ਦਾ ਜਿਹੜਾ ਦੌਰਾ ਕੀਤਾ, ਜੋ ਵੀ ਉਹਨਾਂ ਦੀ ਜ਼ਰੂਰਤ ਹੋਊਗੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੁਹੱਈਆ ਕਰਾਈ ਜਾਊਗੀ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ ਟਾਂਡਾ। Dainik Savera ਨਿਊਜ਼ ਵੇਖਣ ਵਾਲੇ ਸਾਡੇ ਦਰਸ਼ਕਾਂ ਨੂੰ ਮੇਰਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ MLA ਦਫ਼ਤਰ ਦੇ ਵਿੱਚ, ਜਿੱਥੇ ਕਿ ਇੱਕ ਪਿਛਲੇ ਦਿਨੀ ਜਿਹੜੀ ਹੈ ਇੱਕ ਪਰਿਵਾਰ ਦੇ ਜਿਹੜੀ ਛੱਤ ਡਿੱਗਣ ਨਾਲ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਸੀ ਤੇ ਉਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਅੱਜ ਇੱਥੇ ਵਿਧਾਇਕ ਰਾਜਾ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ। ਜੀ ਰਾਜਾ ਜੀ, ਅੱਜ ਜਿਹੜਾ ਉਹਨਾਂ ਪਰਿਵਾਰ ਨੂੰ ਜਿਹੜੀ ਸਹਾਇਤਾ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਇਹ ਜੁਲਾਈ ਮਹੀਨੇ ਦੇ ਵਿੱਚ ਬਰਸਾਤ ਦੇ ਨਾਲ ਇਸ ਪ੍ਰਿਯੰਕਾ ਦਾ ਪਤੀ ਅਤੇ ਇਹਦੀਆਂ ਦੋ ਲੜਕੀਆਂ, ਉਹ ਮਕਾਨ ਡਿੱਗਣ ਨਾਲ ਉਹਨਾਂ ਦੀ ਡੈਥ ਹੋ ਗਈ ਸੀਗੀ। ਤਾਂ ਇੱਥੋਂ ਕੇਸ ਬਣਾ ਕੇ ਸਰਕਾਰ ਨੂੰ ਭੇਜਿਆ ਸੀ, ਤਾਂ ਮਾਨ ਸਾਹਿਬ ਦੀ ਸਰਕਾਰ ਨੇ ਇਸ ਪਰਿਵਾਰ ਲਈ 12 ਲੱਖ ਰੁਪਈਆ ਜਿਹੜਾ ਭੇਜਿਆ ਸੀ, ਤਾਂ ਉਹ ਅੱਜ ਅਸੀਂ ਉਹਨੂੰ ਚੈੱਕ ਭੇਟ ਕੀਤਾ।
ਤਾਂ ਦੇਖਿਆ ਜਾਵੇ ਜਿਹੜੇ ਪਿਛਲੇ ਦਿਨੀ ਹੜ੍ਹ ਦੇ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਹੋਏ ਆ, ਉਹਨਾਂ ਦਾ ਹੁਣ ਪਾਣੀ ਉਤਰ ਚੁੱਕਾ, ਤੁਸੀਂ ਵੀ ਲਗਾਤਾਰ ਵਿਜ਼ਿਟ ਕਰ ਰਹੇ ਹੋ ਉੱਥੇ, ਕੀ ਕਹਿਣਾ?
ਅੱਜ ਅਸੀਂ ਫੱਤਾਕੁੱਲਾ ਪਿੰਡ ਹੈ, ਜਿੱਥੇ ਜਿਹੜਾ ਪੂਰੇ ਪਿੰਡ ਪਾਣੀ ਦੇ ਘਰਾਓ 'ਚ ਸੀ, ਤਾਂ ਉਹ ਪਾਣੀ ਉਤਰਨ ਦੇ ਬਾਅਦ ਅੱਜ ਮੈਂ ਘਰ ਘਰ ਜਾ ਕੇ ਵਿਜ਼ਿਟ ਕੀਤੀ ਆ ਔਰ ਲੋਕਾਂ ਨੂੰ ਪੁੱਛਿਆ ਵੀ ਕੀ ਚਾਹੀਦਾ, ਜਾਂ ਕਿਸੇ ਦੇ ਘਰ ਦੀ ਤਰੇੜ ਆਈ ਆ ਜਾਂ ਕਿਸੇ ਦੇ ਬਾਲੇ ਡਿੱਗ ਪਏ ਆ, ਉਹ ਸਾਰਾ ਮੈਂ ਪ੍ਰਸ਼ਾਸਨ ਸਾਡੇ ਨਾਲ ਨਾਇਬ ਸਾਹਿਬ, BDO ਸਾਹਿਬ ਔਰ ਸਾਰੇ ਹੀ ਸਟਾਫ ਨੇ ਜਾ ਕੇ ਅਸੀਂ ਇੰਸਪੈਕਸ਼ਨ ਕੀਤੀ ਹੈ, ਜੋ ਜੋ ਉਹਨਾਂ ਦੀਆਂ ਮੰਗਾਂ ਸੀ, ਕਿਉਂਕਿ ਹੱਲੇ ਉੱਥੇ ਕਿਉਂਕਿ ਪਾਣੀ ਆਉਣ ਕਰਕੇ ਜਿਹੜੇ ਪੱਠੇ ਸੀਗੇ ਉਹ ਖਰਾਬ ਹੋ ਗਏ ਆ, ਤੇ ਕਿਸੇ ਦੀਆਂ ਕਿੰਨੀਆਂ ਮੱਝਾਂ, ਕਿੰਨੇ ਡੰਗਰ, ਸਾਰਾ ਲਿਖ ਕੇ ਲਿਆਂਦਾ ਆ। ਉਸ ਹਿਸਾਬ ਨਾਲ ਅਸੀਂ ਜਿਹੜਾ ਚਾਰੇ ਦਾ ਪ੍ਰਬੰਧ, ਉਹ ਤਾਂ ਕੱਲ੍ਹ ਸੁਬਾਹ ਟਰਾਲੀ ਭੇਜ ਦੇਣੀ ਉਸ ਹਿਸਾਬ ਨਾਲ ਜਿੰਨੇ ਜਿੰਨੇ ਕਿਸੇ ਤੋਂ ਡੰਗਰ ਆ। ਤਾਂ ਜਿਨ੍ਹਾਂ ਦੇ ਘਰ ਤਰੇੜਾਂ ਆਈਆਂ ਸੀ ਜਾਂ ਬਾਲੇ ਸੀਗੇ ਡਿੱਗ ਪਏ ਆ, ਉਹ ਅਸੀਂ ਨੋਟ ਕਰਕੇ ਲਿਆਂਦੇ ਆ, ਉਹ ਸਰਕਾਰ ਨੂੰ ਭੇਜ ਦਿੱਤੇ ਜਾਣਗੇ ਤਾਂ ਜਲਦੀ ਤੋਂ ਜਲਦੀ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਏਗਾ।
ਇਹ ਸਰ MLA ਸਾਹਿਬ ਜੀ ਨੇ ਦੱਸਿਆ ਕਿ ਜਿਹੜੀ ਪਿਛਲੇ ਦਿਨੀ ਜਿਹੜੀ ਇੱਕ ਪਰਿਵਾਰ ਦੇ ਉੱਤੇ ਆਫਤ ਆਈ ਸੀ, ਉਸ ਨੂੰ ਮੱਦੇਨਜ਼ਰ ਉਸ ਪਰਿਵਾਰ ਨੂੰ ਜਿਹੜਾ ਵਾ 12 ਲੱਖ ਰੁਪਏ ਦਾ ਜਿਹੜਾ ਇੱਕ ਚੈੱਕ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਦੇ ਹੋਏ ਇਹ ਵੀ ਆਖਿਆ ਕਿ ਮੈਂ ਹਰ ਇੱਕ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਘਰਾਂ ਦਾ ਜਿਹੜਾ ਦੌਰਾ ਕੀਤਾ, ਜੋ ਵੀ ਉਹਨਾਂ ਦੀ ਜ਼ਰੂਰਤ ਹੋਊਗੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੁਹੱਈਆ ਕਰਾਈ ਜਾਊਗੀ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ ਟਾਂਡਾ।